ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇ ਰਹੇ ਹੋ ਭਾਈ ਮਨਜੀਤ ਸਿੰਘ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਕਾਰਨ ਕੀ ਹੈ ਜੀ ਸਮਰਥਨ ਦੇ?
ਐਸੀ ਭਾਈਚਾਰੇ ਨੂੰ ਕਿਸੇ ਨੇ ਨਹੀਂ ਪੁੱਛਿਆ।
ਹੂੰ
ਬਹੁਤ ਲੋਕਾਂ ਦੇ ਸੱਤਾਂ ਚੋਈਆਂ ਕੋਠੇ ਡਿੱਗ ਪਏ ਤੇ ਐਸੀ ਭਾਈਚਾਰੇ ਭਾਵੇਂ ਮੌਜੂਦਾ ਸਰਕਾਰ ਵਾ ਭਾਵੇਂ ਸਾਬਕਾ ਸਰਕਾਰ ਵਾ, ਕਿਸ ਨੇ ਐਸੀ ਭਾਈਚਾਰੇ ਦੀ ਬਾਤ ਹੀ ਨਹੀਂ ਪੁੱਛੀ। ਅਸੀਂ ਬਾਦਲ ਸਾਹਿਬ ਦੇ ਕੰਮ ਚੰਗੇ ਵੇਖ ਕੇ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਵੀ ਵੇਖੋ ਚੰਗੇ ਕੰਮ ਦੀ ਸ਼ਲਾਘਾ ਕੀਤੀ ਜਾਂਦੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਅਕਾਲੀ ਸਰਕਾਰ ਲੈ ਕੇ ਆਈਏ ਤੇ ਆਪਣੇ ਵਾਪਸ ਰਾਸ਼ਨ ਮਿਲਣਾ, ਭੈਣਾਂ ਦੇ ਵਿਆਹ ਤੇ ਜਿਹੜਾ ਸ਼ਗਨ ਸਕੀਮ ਮਿਲਣੀ। ਮੇਰੇ ਕੋਲ ਮਹਾਰਾਜ ਚਾਰ ਤੋਂ ਪੰਜ ਹਜ਼ਾਰ ਫਾਰਮ ਪਿਆ ਜਿਹੜੇ ਲੋਕਾਂ ਨੇ ਮੈਨੂੰ ਦਿੱਤੇ ਆ ਸ਼ਗਨ ਸਕੀਮ ਵਾਲੇ, ਮਹਾਰਾਜ ਇੱਕ ਵੀ ਨਹੀਂ ਪਾਸ ਹੋਈ।
ਹਮਦਰਦ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਦਾਨਿਸ਼ ਗੁਪਤਾ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ। ਹਰੇਕ ਪਾਰਟੀ ਵੱਲੋਂ ਜਿਹੜੇ ਹੈ ਬਹੁਤ ਵੱਖ-ਵੱਖ ਆਗੂ, ਬਹੁਤ ਵੱਖ-ਵੱਖ ਜਿਹੜੇ ਬੁਲਾਰੇ ਨੇ, ਜਥੇਬੰਦੀਆਂ ਨੇ ਸਮਰਥਨ ਦੇ ਵਿੱਚ ਆ ਰਹੀਆਂ ਨੇ, ਬਿਆਨ ਦੇ ਰਹੀਆਂ ਨੇ। ਉੱਥੇ ਹੀ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੋਂ ਦੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ, ਧਰਮੀ ਫੌਜੀ ਪਰਿਵਾਰ ਹੈ, ਤੇ ਹੁਣ ਉਹਨਾਂ ਨੂੰ ਜਿਹੜਾ ਸਮਰਥਨ ਮਿਲ ਚੁੱਕਿਆ ਜੰਡਿਆਲਾ ਗੁਰੂ ਦੀ ਬੜੀ, ਹੁਣ ਤੇ ਕਹਿ ਸਕਦੇ ਪੂਰੇ ਪੰਜਾਬ ਦੀ ਬੜੀ ਇੱਕ ਨਾਮਵਰ ਸੰਸਥਾ ਹੈ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਹੈ, ਜਿੱਥੋਂ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦਿਲਾਵਾਲ, ਨਾਲ ਉਹਨਾਂ ਦੇ ਭਾਈ ਹਰਵਿੰਦਰ ਸਿੰਘ ਜੀ ਫੌਜੀ, ਸਾਰੀ ਟੀਮ ਇੱਥੇ ਮੌਜੂਦ ਹੈ, ਸਰਪੰਚ ਸਾਹਿਬਾਨ ਨੇ, ਸਾਰੀ ਟੀਮ ਹੈ, ਭੈਣਾਂ ਨੇ। ਤੇ ਵਿਸ਼ੇਸ਼ ਤੌਰ ਤੇ ਜਿਹੜੀ ਅੱਜ ਖਾਸ ਗੱਲ ਲੱਗੀ ਹੈ ਕਿ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ। ਸੋ ਗੱਲਬਾਤ ਕਰਾਂਗੇ, ਭਾਵ ਜਾਣਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇਣ ਦਾ ਕਾਰਨ ਕੀ ਸੀਗਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਦਸ਼ਮੇਸ਼ ਧਰਨਾ ਦਲ ਵੱਲੋਂ, ਤੇ ਵਿਸ਼ੇਸ਼ ਤੌਰ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਜਿਹੜੇ ਨੇ ਲੱਖਾਂ ਰੁਪਏ ਵੰਡੇ ਜਦੋਂ ਇਹ ਹਾਲਾਤ ਪੰਜਾਬ ਦੇ ਨਾਜ਼ੁਕ ਹੋਏ ਬੰਨਾਂ ਦੇ ਵੇਲੇ, ਉਸ ਤੋਂ ਪਹਿਲਾਂ ਜੋ ਕੁਝ ਦੇਖਿਆ, ਬਾੜਾਂ ਆਈਆਂ, ਲਗਾਤਾਰ ਸੇਵਾਵਾਂ ਚੱਲ ਰਹੀਆਂ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇ ਰਹੇ ਹੋ ਭਾਈ ਮਨਜੀਤ ਸਿੰਘ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਕਾਰਨ ਕੀ ਹੈ ਜੀ ਸਮਰਥਨ ਦੇਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਵੇਖੋ ਜੀ, ਸਮਰਥਨ ਦੇਣ ਦਾ ਇਹ ਹੀ ਵੀ ਪਿਛਲੇ ਹਾੜ ਆ ਗਏ ਤੇ ਐਸੀ ਭਾਈਚਾਰੇ ਨੂੰ ਕਿਸੇ ਨੇ ਨਹੀਂ ਪੁੱਛਿਆ।
ਹੂੰ ਹੂੰ
ਬਹੁਤ ਲੋਕਾਂ ਦੇ ਸੱਤਾਂ ਚੋਈਆਂ ਕੋਠੇ ਡਿੱਗ ਪਏ ਤੇ ਐਸੀ ਭਾਈਚਾਰੇ ਭਾਵੇਂ ਮੌਜੂਦਾ ਸਰਕਾਰ ਵਾ ਭਾਵੇਂ ਸਾਬਕਾ ਸਰਕਾਰ ਵਾ, ਕਿਸ ਨੇ ਐਸੀ ਭਾਈਚਾਰੇ ਦੀ ਬਾਤ ਹੀ ਨਹੀਂ ਪੁੱਛੀ। ਬੜੇ ਗਰੀਬ ਪਰਿਵਾਰਾਂ ਦੇ ਬੁਰੇ ਹਾਲਾਤ। ਜੰਡਿਆਲੇ ਹਲਕੇ ਦੇ ਵਿੱਚ ਮੈਂ ਗੱਲ ਕਰਦਾ ਵਾਂ, ਜੰਡਿਆਲੇ ਹਲਕੇ ਦੇ ਵਿੱਚ ਇਹੋ ਜਿਹੇ ਬੁਰੇ ਹਾਲਾਤ ਜਿੱਥੋਂ ਦੇ ਮੰਤਰੀ ਸਾਹਿਬ ਬਹੁਤ ਵਧੀਆ ਵੀ ਕਿਸ ਨੇ ਘਰ ਜਾ ਕੇ ਕਿਸੇ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਘਰ ਆਟਾ ਵੀ ਹੈਗਾ, ਦਾਲ ਵੀ ਹੈਗੀ ਆ, ਜਿਹੜਾ ਤੁਸੀਂ ਇੱਕ ਟਾਈਮ ਦੀ ਰੋਟੀ ਵੀ ਪਕਾ ਕੇ ਖਾ ਸਕੋ। ਤੇ ਮਹਾਰਾਜ ਅਸੀਂ ਬਾਦਲ ਸਾਹਿਬ ਦੇ ਕੰਮ ਚੰਗੇ ਵੇਖ ਕੇ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਵੀ ਵੇਖੋ ਚੰਗੇ ਕੰਮ ਦੀ ਸ਼ਲਾਘਾ ਕੀਤੀ ਜਾਂਦੀ ਆ। ਵੀ ਇਸ ਕਰਕੇ ਕੁਝ ਐਸੀ ਭਾਈਚਾਰੇ ਨੂੰ ਜਿੱਥੋਂ ਤੱਕ ਸੁਸਾਇਟੀ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ, ਘਰ ਘਰ ਦੇ ਵਿੱਚ ਤਰਪਾਲਾਂ ਪਹੁੰਚਾਈਆਂ, ਘਰ ਘਰ ਦੇ ਵਿੱਚ ਮਾਲੀ ਸਹਾਇਤਾ ਦਿੱਤੀ ਗਈ।
ਹੂੰ
ਕਈ ਮੇਰੇ ਇਹੋ ਜਿਹੇ ਪਰਿਵਾਰ ਸੀ ਜਿਨ੍ਹਾਂ ਦੀਆਂ ਲੱਤਾਂ ਟੁੱਟ ਗਈਆਂ, ਗੋਡੇ ਟੁੱਟ ਗਏ, ਬਾਹਾਂ ਟੁੱਟ ਗਈਆਂ ਕੋਠੇ ਡਿੱਗ ਕੇ, ਤੇ ਕੋਈ ਵੀ ਨਾ ਕੋਈ ਮੌਜੂਦਾ ਸਰਕਾਰ ਨੇ, ਨਾ ਕੋਈ ਸਾਬਕਾ ਸਰਕਾਰ ਨੇ ਕੋਈ ਵੀ ਗਰੀਬ ਐਸੀ ਭਾਈਚਾਰੇ ਦੀ ਜਾ ਕੇ ਸਾਰ ਨਹੀਂ ਲਈ। ਮਹਾਰਾਜ, ਤੁਸੀਂ ਕਿਤੇ ਵੀ ਕੋਈ ਜੰਡਿਆਲੇ ਹਲਕੇ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਕੀ ਕਾਰਜ ਕਰਦੀ ਆ, ਕਿਤੇ ਪੁੱਛਿਓ ਜਾ ਕੇ। ਇਸ ਕਰਕੇ ਮੇਰੀ ਤਰਨਤਾਰਨ ਹਲਕੇ ਵਾਲਿਆਂ ਨੂੰ, ਐਸੀ ਭਾਈਚਾਰੇ ਨੂੰ ਬੇਨਤੀ ਆ, ਚੰਗੇ ਬੰਦੇ ਦਾ ਸਾਥ ਦਿਓਗੇ ਤੇ ਤੁਹਾਡੀ ਕੋਈ ਸੁਣੂਗਾ, ਨਹੀਂ ਤੇ ਅੱਸੀ ਸਾਲਾਂ ਤੋਂ ਰਾਜ ਜਿਹਦਾ ਉਹ ਤਾਂ ਕਰਦੇ ਹੀ ਆਉਣ ਡੇ, ਵੋਟਾਂ ਤੁਸੀਂ ਪਾਉਂਦੇ ਆਉਣ ਡੇ, ਪਰ ਤੁਸੀਂ ਚੰਗੇ ਬੰਦੇ ਨਾਲ ਤੁਰੋ, ਜਿੱਥੇ ਵੀ ਤੁਹਾਡੀ ਕੋਈ ਮੋਢੇ ਨਾਲ ਮੋਢਾ ਲਾ ਕੇ ਝੱਡੇ, ਤੁਹਾਡੀ ਦੁੱਖ ਤਕਲੀਫ ਸੁਣੇ। ਤੇ ਮੇਰੀ ਇਹੋ ਤਰਨਤਾਰਨ ਵਾਲਿਆ ਭੈਣ ਭਰਾਵਾਂ ਨੂੰ ਬੇਨਤੀ ਆ, ਐਸੀ ਭਾਈਚਾਰੇ ਨੂੰ, ਵੀ ਤੁਸੀਂ ਚੰਗੇ ਬੰਦੇ ਨਾਲ ਤੁਰੋ। ਜਿਹੜਾ ਹੀ ਇਕਵੰਜਾ ਹਜ਼ਾਰ ਰੁਪਈਆ ਤੁਹਾਡੀਆਂ ਬੇਟੀਆਂ ਦੀ ਸ਼ਾਦੀ ਤੇ ਮਿਲਦਾ ਸੀ, ਉਹ ਤੁਹਾਨੂੰ ਵਾਪਸ ਮਿਲਣਾ ਚਾਲੂ ਹੋ ਜੇ। ਜਿਹੜਾ ਤੁਹਾਡਾ ਰਾਸ਼ਨ ਮਿਲਦਾ ਸੀ, ਉਹ ਵੀ ਵਾਪਸ ਤੁਹਾਨੂੰ ਮਿਲ ਜੇ। ਤੁਹਾਡੇ ਬੱਚਿਆਂ ਦੇ ਸਕੂਲੇ ਜਾਣ ਨੂੰ ਸਾਈਕਲ ਜਿਹੜੇ ਮਿਲਦੇ, ਉਹ ਵੀ ਚਾਲੂ ਹੋ ਜਾਣ। ਤੇ ਤੁਸੀਂ akali dal ਸਰਕਾਰ ਦਾ ਸਾਥ ਦੇ ਕੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਅਕਾਲੀ ਸਰਕਾਰ ਲੈ ਕੇ ਆਈਏ ਤੇ ਆਪਣੇ ਵਾਪਸ ਰਾਸ਼ਨ ਮਿਲਣਾ, ਭੈਣਾਂ ਦੇ ਵਿਆਹ ਤੇ ਜਿਹੜਾ ਸ਼ਗਨ ਸਕੀਮ ਮਿਲਣੀ। ਮੇਰੇ ਕੋਲ ਮਹਾਰਾਜ ਚਾਰ ਤੋਂ ਪੰਜ ਹਜ਼ਾਰ ਫਾਰਮ ਪਿਆ ਜਿਹੜੇ ਲੋਕਾਂ ਨੇ ਮੈਨੂੰ ਦਿੱਤੇ ਆ ਸ਼ਗਨ ਸਕੀਮ ਵਾਲੇ, ਮਹਾਰਾਜ ਇੱਕ ਵੀ ਨਹੀਂ ਪਾਸ ਹੋਈ। ਤੇ ਉਦੋਂ ਕਦੇ ਫਾਰਮ ਦੇਈਦਾ ਸੀ ਜਦੋਂ ਅਕਾਲੀ ਸਰਕਾਰ ਸੀ, ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰਾ ਇਕਵੰਜਾ ਹਜ਼ਾਰ ਰੁਪਈਆ ਮਿਲ ਜਾਂਦੇ।
ਬਾਬਾ ਜੀ, ਇੱਥੇ ਨਾ ਭਾਈ ਸਾਹਿਬ ਇੱਕ ਸਵਾਲ ਆ, ਸ਼੍ਰੋਮਣੀ akali dal ਨੇ ਜਦੋਂ ਬੰਨਾਂ ਦੇ ਹੜ੍ਹਾਂ ਤੇ ਵੇਲੇ ਸੇਵਾ ਕੀਤੀ ਤੇ aam aadmi party ਕਹਿੰਦੀ ਇਹਨਾਂ ਨੇ ਗੋਲਕਾਂ ਦੇ ਪੈਸੇ ਦੀ ਦੁਰਵਰਤੋਂ ਕੀਤੀ ਹੈ, ਇਹ ਪੈਸਾ ਖਾ ਰਿਹਾ ਦਰਬਾਰ ਸਾਹਿਬ ਦਾ। ਉਸ ਤੋਂ ਬਾਅਦ aam aadmi party ਵਾਲੇ ਕਹਿੰਦੇ ਜਿੰਨੀ ਸੇਵਾ ਸਾਡੇ ਮੰਤਰੀਆਂ ਨੇ ਕੀਤੀ ਹੈ ਉਨੀ ਕੋਈ ਕਰ ਨਹੀਂ ਸਕਦਾ, ਤੇ ਬਾਕੀਆਂ ਨੇ ਫੋਟੋਆਂ ਕਰਾਈਆਂ ਤੇ ਪੈਸੇ ਦੀ ਦੁਰਵਰਤੋਂ ਕੀਤੀ ਹੈ। ਅਸਲ ਸੇਵਾ ਦਰਦ ਜਿਹੜਾ aam aadmi party ਨੇ ਜਾਣਿਆ ਕਿਸਾਨਾਂ ਦਾ।
ਮਹਾਰਾਜ, ਗੁਰੂ ਘਰਾਂ ਦੀ ਗੱਲ ਕਰੀਏ ਨਾ, ਗੁਰੂ ਘਰ ਤਾਂ ਦਿੱਤਾ ਹੀ ਨਹੀਂ ਜਾਂਦਾ।
ਹੂੰ
ਮਹਾਰਾਜ, ਗੁਰੂ ਘਰ ਗੁਰੂ ਘਰ ਦਾ ਖਾ ਕੇ ਬੰਦਾ ਕਿੱਥੇ ਜਾਊਗਾ? ਬੰਦੇ ਦਾ ਇਹ ਨਹੀਂ ਪਤਾ ਵੀ ਕਦੋਂ ਪਰਮਾਤਮਾ ਨੇ ਜਾਨ ਕੱਢ ਲੈਣੀ ਆ, ਪੈਸੇ ਕਿਹੜੇ ਨਾਲ ਜਾਣੇ ਆ। ਤੇ ਜੇ ਕੋਈ ਬੰਦਾ ਘਰ ਗੁਰੂ ਘਰ ਦਾ ਖਾਊਗਾ ਤੇ ਉਹ ਜਿੰਦਾ ਰਹਿ ਜਾਊਗਾ?
ਫਿਰ ਕਿਉਂ ਇਦਾਂ ਦੇ ਕਿਉਂ ਸਵਾਲ ਖੜੇ ਕੀਤੇ ਜਾਂਦੇ?
ਮਹਾਰਾਜ, ਲੋਕੀ ਵੇਖੋ, ਸਵਾਲ ਕਰਨ ਵਾਲੇ ਨੂੰ ਬੜੇ ਲੋਕੀ ਸਵਾਲ ਕਰਦੇ ਆ।
ਹੂੰ
ਕਈ ਬੰਦੇ ਇਹੋ ਜਿਹੀ ਨਿੰਦਿਆ ਕਰਨ ਨੂੰ, ਜਿੰਨਾ ਨਿੰਦਿਆ ਕਰਨਗੇ ਓਨੇ ਹੌਸਲੇ ਬੁਲੰਦ ਹੁੰਦੇ ਆ।
ਹੂੰ
ਤੇ akali dal ਦਾ ਸਮਾਂ ਆ ਗਿਆ, ਜਿੰਨੀ ਭਗਤੋਈ ਕਰੋਗੇ ਓਨੇ ਹੌਸਲੇ ਬੁਲੰਦ ਹੋਗੇ। ਸਾਰਾ ਪੰਜਾਬ akali dal ਨਾਲ ਖੜਾ ਹੋ ਗਿਆ ਵਾ। ਤੇ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਵੀ ਸਾਥ ਆ, ਤੇ ਨਾਲ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਵੀ ਸੁਸਾਇਟੀ ਉਹਨਾਂ ਦੇ ਨਾਲ ਬਾਦਲ ਸਾਹਿਬ ਨਾਲ ਮੋਢਾ ਦੇ ਮੋਢਾ ਲਾ ਕੇ ਨਾ ਕੇ ਖੜੀ ਆ। ਰਾਤ ਦਿਨ ਜਿੱਦਣ ਤੋਂ ਮੈਨੂੰ ਅੱਜ ਤਿੰਨ ਦਿਨ ਹੋ ਗਏ ਆ, ਘੱਟੋ ਘੱਟ ਚੌਵੀਆਂ ਪਿੰਡਾਂ ਦੇ ਵਿੱਚ ਮੈਂ ਆਪਣੀ ਟੀਮਾਂ ਦੇ ਨਾਲ, ਮੇਰੀਆਂ ਸੱਤ ਤੋਂ ਅੱਠ ਟੀਮਾਂ ਕੰਮ ਕਰਨ ਡਈਆਂ ਵਾਂ। ਪੂਰੇ ਐਸੀ ਭਾਈਚਾਰੇ ਨੂੰ ਪਿੰਡੋਂ ਪਿੰਡ ਜਾ ਕੇ ਉਹਨਾਂ ਨੂੰ ਪ੍ਰਚਾਰ ਕਰਕੇ ਆਪਣੇ ਨਾਲ ਅਕਾਲੀ ਭਾਈਚਾਰੇ ਦੇ ਨਾਲ ਅਸੀਂ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਾਬਕਾ ਫੌਜੀ ਹਰਵਿੰਦਰ ਸਿੰਘ ਜੀ ਵੀ ਮੌਜੂਦ ਨੇ, ਜਿਹੜੇ ਲਗਾਤਾਰ ਸੇਵਾ ਨਿਭਾ ਰਹੇ ਨੇ, ਕਿਉਂਕਿ ਭਾਈ ਸਾਹਿਬ ਕਿਤੇ ਨਾ ਕਿਤੇ ਜਦੋਂ ਕੰਮ ਦੇ ਰੁਝੇਵਿਆਂ ਚ ਅੰਦਰ ਬਾਹਰ ਵੀ ਹੁੰਦੇ ਨੇ ਤੇ ਲਗਾਤਾਰ ਹਦਾਇਤਾਂ ਫੌਜੀ ਸਾਹਿਬ ਨੂੰ ਕਰਦੇ ਰਹਿੰਦੇ ਨੇ। ਤੇ ਜੰਡਿਆਲਾ ਹਲਕੇ ਦੇ ਵਿੱਚ ਜੋ ਸੇਵਾ ਕੀਤੀ, ਤਸਵੀਰਾਂ ਤੁਹਾਨੂੰ ਪਹਿਲਾਂ ਵੀ ਆਪਣੇ ਚੈਨਲ ਦੇ ਮਾਧਿਅਮ ਨਾਲ ਹੀ ਭੇਜਦੇ ਰਹਿੰਦੇ ਆ, ਦਿਖਾਉਂਦੇ ਰਹਿੰਦੇ ਆ। ਭਾਈ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤਰਨਤਾਰਨ 'ਚ ਪਹੁੰਚੇ ਹੋ, ਕੀ ਭਾਵ ਨੇ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਜ਼ਿਮਨੀ ਚੋਣ ਵੀ ਹੋ ਰਹੀ ਹੈ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਤਿੰਨ ਸਾਲਾਂ ਤੋਂ ਲਗਾਤਾਰ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਸੇਵਾਵਾਂ ਨਿਭਾ ਰਹੀ ਆ। ਆਪ ਜੀ ਨੂੰ ਪਤਾ ਕਿ ਕੁਝ ਦਿਨ ਪਹਿਲਾਂ ਕਾਫੀ ਸਾਰਾ ਬਰਸਾਤਾਂ ਦਾ ਮੌਸਮ ਰਿਹਾ, ਦਰਿਆਵਾਂ ਦਾ ਲੇਵਲ ਵਧਣ ਦੇ ਕਾਰਨ ਕਿਸਾਨ ਭਾਈਚਾਰਾ ਵੀ ਬਹੁਤ ਜ਼ਿਆਦਾ ਪਰੇਸ਼ਾਨ ਰਿਹਾ। ਉੱਥੇ ਦੇ ਅਸੀਂ ਦੇਖਿਆ ਕਿ ਸੰਸਥਾ ਨੇ ਆਪਣਾ ਜੰਡਿਆਲਾ ਗੁਰੂ ਹਲਕੇ ਵਿੱਚ ਭਾਈ ਮਨਜੀਤ ਸਿੰਘ ਜੀ ਨੇ ਜੋ ਸੱਤਰ ਲੱਖ ਰੁਪਈਆ ਜੰਡਿਆਲਾ ਗੁਰੂ ਹਲਕੇ ਵਿੱਚ ਪਿੰਡੋਂ ਪਿੰਡੀ ਜਾ ਕੇ ਸੰਗਤ ਨੂੰ, ਕਿਸੇ ਨੂੰ ਸੌਦੇ ਦੀ ਸਹਾਇਤਾ, ਕਿਸੇ ਨੂੰ ਤਰਪਾਲ ਦੀ ਸਹਾਇਤਾ ਜਾਂ ਕਿਸੇ ਦੀ ਛੱਤ ਟੁੱਟ ਗਈ ਹੈ ਉੱਥੇ ਸਹਾਇਤਾ ਦਿੱਤੀ ਗਈ ਹੈ। ਸੋ ਸੰਸਥਾ ਚਾਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੂਰੇ ਪੰਜਾਬ ਵਿੱਚ ਹੀ ਭਾਈ ਮਨਜੀਤ ਸਿੰਘ ਜੀ ਇੱਦਾਂ ਹੀ ਸਾਰੇ ਉਪਰਾਲੇ ਕੀਤੇ ਜਾਣ, ਜੋ ਲੋੜਵੰਦ ਗਰੀਬ ਪਰਿਵਾਰ ਆ ਉਹਨਾਂ ਤੱਕ ਵੀ ਕਿਸੇ ਤਰੀਕੇ ਨਾਲ ਪਹੁੰਚਿਆ ਜਾਵੇ।
ਬਾਈ ਜੀ, akali dal ਨੂੰ ਸਮਰਥਨ ਦੇ ਰਹੇ ਹੋ, ਕਾਰਨ ਕੀ akali dal ਨੂੰ ਸਮਰਥਨ ਦੇਣ ਦਾ? ਹੋਰ ਬਹੁਤ ਪਾਰਟੀਆਂ ਨੇ, ਆਜ਼ਾਦ ਉਮੀਦਵਾਰ ਵੀ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਚੁਣੀ ਹੈ?
ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਆ ਕਿ ਜਿਨੇ ਖਾਸ ਕਰਕੇ ਐਸੀ ਭਾਈਚਾਰੇ ਵਾਸਤੇ ਬਹੁਤ ਵਧੀਆ ਉਪਰਾਲੇ ਕੀਤੇ ਸੀਗੇ। ਆਪ ਜੀ ਨੂੰ ਪਤਾ ਹੀ ਆ, ਭਾਈ ਸਾਹਿਬ ਨੇ ਦੱਸ ਦਿੱਤਾ ਕਿ ਇਕਵੰਜਾ ਹਜ਼ਾਰ ਰੁਪਈਆ ਕਾਫੀ ਵੱਡਾ ਅਮਾਉਂਟ ਹੁੰਦਾ ਹੈ। ਜੇ ਇੱਕ ਗਰੀਬ ਦੀ ਪਰਿਵਾਰ ਦੀ ਬੱਚੀ ਤੇ ਮਿਲ ਜਾਵੇ ਤੇ ਉਸ ਗਰੀਬ ਦੇ ਕਾਫੀ ਸਾਰੇ ਕੰਮ ਹੋ ਜਾਂਦੇ ਆ। ਸੋ ਉਹ ਵੀ ਬੰਦ ਪਿਆ ਹੈ। ਹੋਰ ਜੋ ਕਣਕ ਦਾ ਵੀ ਕਦੇ ਕੋਈ ਦਿੱਕਤ ਨਹੀਂ ਸੀਗੀ ਆਈ ਅਕਾਲੀ ਸਰਕਾਰ ਦੇ ਟਾਈਮ ਤੇ, ਤੇ ਸਾਈਕਲ ਵੀ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਗਰੀਬਾਂ ਨੂੰ ਵੰਡੇ ਜਾਂਦੇ ਸੀਗੇ। ਇੱਥੋਂ ਤੱਕ ਕਿ ਉਹਨਾਂ ਵੇਲਿਆਂ ਵਿੱਚ ਮਿੱਟੀ ਦਾ ਤੇਲ ਵੀ ਕਿ ਲੋਕਾਂ ਨੇ ਕਿਸੇ ਨੇ ਚੁੱਲ੍ਹਾ ਬਾਲਣਾ ਜਾਂ ਕਿਸੇ ਨੇ ਦੀਵਾ ਬਾਲਣਾ, ਜੇ ਛੋਟੀ ਛੋਟੀਆਂ ਸੋਚ ਰੱਖ ਕੇ ਜੋ ਪਾਰਟੀ ਚੱਲ ਰਹੀ ਸੀਗੀ ਗਰੀਬ ਪਰਿਵਾਰਾਂ ਵਾਸਤੇ, ਗਰੀਬ ਪਰਿਵਾਰਾਂ ਨਾਲ ਖੜਦੀ ਸੀਗੀ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵਧੀਆ ਪਾਰਟੀ ਹੈ, ਸਾਰੇ ਜਾਣੇ ਆਪਾਂ ਰਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰੀਏ ਤੇ ਦੋ ਹਜ਼ਾਰ ਸਤਾਈ 'ਚ ਸਰਦਾਰ sukhbir singh badal ਜੀ ਨੂੰ ਆਪਾਂ ਮੁੱਖ ਮੰਤਰੀ ਬਣਾਈਏ।
ਭਾਈ ਸਾਹਿਬ, ਪੂਰੇ ਸੋਸ਼ਲ ਮੀਡੀਆ ਤੇ ਖਬਰਾਂ ਦੇ ਚੈਨਲਾਂ ਦੇ ਨਾਮ ਚੱਲਦਾ ਰਿਹਾ ਹੜ੍ਹਾਂ ਦੇ ਵਿੱਚ ਸੰਸਥਾ ਦਾ, ਪੰਜਾਬ ਦੇ ਵਿੱਚ ਪਹਿਚਾਣ ਬਣ ਗਈ ਹੈ। ਹੋਰਾਂ ਪਾਰਟੀਆਂ ਵੱਲੋਂ ਵੀ ਆਫਰਾਂ ਆਉਂਦੀਆਂ ਹੋਣਗੀਆਂ, ਜਾਂ ਹੁਣ ਸਮਝ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਈ ਮਨਜੀਤ ਸਿੰਘ ਹੋਣੀ ਜਲਦੀ ਜੰਡਿਆਲਾ ਗੁਰੂ ਤੋਂ ਉਤਰ ਰਹੇ ਆ, ਕਿਉਂਕਿ ਵਿਰੋਧੀਆਂ ਨੇ ਕਿਤੇ ਨਾ ਕਿਤੇ ਹੁਣ ਸੋਚਣਾ ਸ਼ੁਰੂ ਕਰ ਦੇਣਾ ਕਿ ਜਿੰਨੀ ਸੇਵਾ ਕਰ ਲਈ ਹੈ ਤੇ ਹੁਣ ਮੁਕਾਬਲਾ ਬਹੁਤ ਮੁਸ਼ਕਲ ਹੋ ਜਾਣਾ ਤੁਹਾਡਾ ਕਰਨਾ।
ਮਹਾਰਾਜ ਵੇਖੋ, ਆਪਾਂ ਸੁਸਾਇਟੀ ਦੀ ਸੇਵਾ ਤੇ ਚੱਲਣ ਹੀ ਡਈ ਆ ਤੇ ਆਪਣੇ ਗਰੀਬ ਪਰਿਵਾਰਾਂ ਦੇ ਵਾਸਤੇ ਕੋਈ ਆਪਾਂ ਵੱਧ ਚੜ੍ਹ ਕੇ ਸਾਥ ਦੇਵਾਂਗੇ ਗਰੀਬ ਪਰਿਵਾਰਾਂ ਦਾ, ਕੋਈ ਵੀ ਪਿੱਛੇ ਨਹੀਂ ਹਟਾਂਗੇ। ਇਹ ਮੇਰਾ ਵਾਅਦਾ ਵਾ ਵੀ
ਇੱਦਾਂ ਤਾਂ ਨਹੀਂ ਹੋਏਗਾ ਅਕਾਲੀ ਦਲ ਵੱਲੋਂ ਜੇ ਜਿੱਤ ਪ੍ਰਾਪਤ ਕਰ ਲੈਂਦੇ ਹੋ ਜਾਂ ਟਿਕਟ ਮਿਲ ਜਾਂਦੀ, ਉਸ ਤੋਂ ਬਾਅਦ ਸੰਸਥਾ ਪਿੱਛੇ ਪੈ ਜਾਏਗੀ?
ਮਹਾਰਾਜ ਸੰਸਥਾ ਦੇ ਪਿੱਛੇ ਪੈਣ ਹੀ ਨਹੀਂ ਦੇਵਾਂਗੇ। ਸੰਸਥਾ ਹੁਣ ਜਦੋਂ ਦੇ ਘੱਟੋ ਤੋਂ ਘੱਟ ਇੱਕ ਸਾਲ ਤੋਂ ਸੰਸਥਾ ਹੋਰ ਰਾਤ ਦੁਗਣੀ, ਪਹਿਲਾਂ ਸਾਡਾ ਬਜਟ ਘੱਟ ਸੀ, ਹੁਣ ਬਜਟ ਜ਼ਿਆਦਾ ਹੋ ਗਿਆ।
ਹੂੰ ਕੀ ਬਾਤ,
ਬਾਕੀ ਕਾਰੋਬਾਰ ਪਰਮਾਤਮਾ ਨੇ ਬਹੁਤ ਤਕੜੇ ਤਕੜੇ ਦਿੱਤੇ ਆ, ਉਨੀ ਸਹਿਨ ਸ਼ਕਤੀ ਵੀ ਦਿੱਤੀ ਆ। ਪਰਮਾਤਮਾ ਜਿੱਦਾਂ ਵੰਡੀ ਦੇ ਉੱਦਾਂ ਆਈ ਵੀ ਜਾਂਦੇ, ਖੁੱਲੇ ਗੱਫੇ ਆਉਂਦੇ ਆ ਤੇ ਖੁੱਲੇ ਗੱਫੇ ਵੰਡੀ ਦੇ। ਤੁਸੀਂ ਵੇਖਿਆ ਹੀ ਆ ਪਿਛਲੇ ਹੜ੍ਹਾਂ 'ਚ ਕਿੱਦਾਂ ਤੁਸੀਂ ਮੇਰੇ ਨਾਲ ਹੀ ਜੇ ਤੇ ਕਿੱਦਾਂ ਆਪਾਂ ਸੰਗਤ ਦੀ ਸੇਵਾ ਕੀਤੀ।
ਹੂੰ
ਇਸ ਕਰਕੇ ਕੋਈ ਪਰਮਾਤਮਾ ਬਹੁਤ ਸਾਰਾ ਦੇਣ ਡਿਆ ਵਾ, ਕੋਈ ਪਰਵਾਹ ਹੀ ਨਹੀਂ ਗੀ। ਇਸ ਕਰਕੇ ਗਰੀਬ ਪਰਿਵਾਰਾਂ ਦੇ ਵੱਧ ਚੜ੍ਹ ਕੇ ਸੇਵਾ ਕਰਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ ਵੀ ਸੰਗਤ ਸਾਡੇ ਨਾਲ ਜੁੜੇ।
ਕੀ ਬਾਤ,
ਤਰਨ ਤਾਰਨ ਹਲਕੇ ਨੂੰ ਐਸੀ ਭਾਈਚਾਰੇ ਨੂੰ ਇਹੀ ਬੇਨਤੀ ਆ ਵੀ ਜਿੱਦਾਂ ਜੰਡਿਆਲੇ ਗੁਰੂ ਹਲਕੇ ਦੇ ਵਿੱਚ ਸੇਵਾਵਾਂ ਸਾਡੀਆਂ ਚੱਲਦੀਆਂ ਵਾ, ਇਸੇ ਤਰ੍ਹਾਂ ਤਰਨ ਤਾਰਨ ਪੂਰੇ ਪੰਜਾਬ ਦੇ ਵਿੱਚ ਚੱਲਣਗੀਆਂ। ਪਰ ਜਿਹੜਾ ਬੰਦਾ ਚੰਗਾ ਵਾ ਉਹਦੀ ਸ਼ਲਾਘਾ ਕੀਤੀ ਜਾਂਦੀ ਆ। ਆਪਾਂ akali dal ਨੂੰ ਸਾਥ ਦੇ ਕੇ ਇਸ ਕਰਕੇ ਆਪਾਂ ਉਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਆਪਣੇ ਜਿਹੜੇ ਹੱਕ ਵਾ ਉਹ ਆਪਾਂ ਲੈ ਕੇ ਕਾਮਯਾਬ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਭੈਣਾਂ ਵੀ ਮੌਜੂਦ ਨੇ ਜਿਹੜੀਆਂ ਲਗਾਤਾਰ ਪਿੰਡਾਂ 'ਚ ਜਾ ਕੇ ਸੇਵਾ ਨਿਭਾ ਰਹੀਆਂ ਨੇ। ਦੀਦੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਤੁਸੀਂ ਵੀ ਬੰਨਾਂ ਤੇ ਹੜ੍ਹਾਂ ਦੇ ਵੇਲੇ ਘਰਾਂ 'ਚ ਜਾ ਕੇ ਬਹੁਤ ਸੇਵਾ ਕੀਤੀ, ਜੱਫੀਆਂ ਪਾ ਪਾ ਕੇ, ਮੈਂ ਵੀ ਦੇਖਿਆ ਕਿਸ ਤਰੀਕੇ ਨਾਲ ਤੁਸੀਂ ਦੁੱਖ ਵੰਡਾਇਆ ਉਹਨਾਂ ਪਰਿਵਾਰਾਂ ਦਾ। ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਸੇਵਾਵਾਂ ਚੱਲ ਰਹੀਆਂ, ਤਰਨ ਤਾਰਨ 'ਚ ਪਹੁੰਚੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਹਨ। ਜਿਸ ਤਰ੍ਹਾਂ ਅਸੀਂ ਜੰਡਿਆਲੇ ਹਲਕੇ ਵਿੱਚ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਅਸੀਂ ਤਰਨ ਤਾਰਨ ਜ਼ਿਲ੍ਹੇ ਵਿੱਚ ਵੀ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਕੇ ਆਪਣਾ ਸਹਿਯੋਗ ਕਰਾਂਗੇ akali dal ਪਾਰਟੀ ਦਾ। ਵਾਹਿਗੁਰੂ ਜੀ ਕੀ ਖਾਲਸਾ।
ਕਿਆ ਬਾਤ, ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਵੱਡੀ ਗੱਲ ਹੈ ਕਿਤੇ ਨਾ ਕਿਤੇ, ਕਿਉਂਕਿ ਸਾਰੀ ਟੀਮ ਦੀ ਬਹੁਤ ਵੱਡੀ ਮਿਹਨਤ ਹੈ ਤੇ ਕਿਤੇ ਨਾ ਕਿਤੇ ਭਾਈ ਮਨਜੀਤ ਸਿੰਘ ਜੀ ਉਹਨਾਂ ਦੀ ਆਪਣੀ ਬਹੁਤ ਦਰਦ ਭਰੀ ਕਹਾਣੀ ਰਹੀ ਹੈ, ਬਹੁਤ ਮਿਹਨਤ ਕੀਤੀ ਹੈ, ਦੁੱਖ ਦੇਖਿਆ ਆਪਣੇ ਭਾਈਚਾਰੇ ਦਾ, ਆਪਣੇ ਸਮਾਜ ਦਾ। ਮਾਤਾ ਜੀ ਨੇ ਇਹਨਾਂ ਨੇ ਬਹੁਤ ਦੁੱਖ ਸਹਿਆ, ਬਹੁਤ ਮਿਹਨਤ ਕੀਤੀ ਹੈ, ਪਾਲ ਪੋਸ ਕੇ ਵੱਡਾ ਕੀਤਾ। ਬਹੁਤ ਛੋਟੀ ਉਮਰ 'ਚ ਭਾਈ ਮਨਜੀਤ ਸਿੰਘ ਉਹਨਾਂ ਨੇ ਵੀ ਮਿਹਨਤ ਕੀਤੀ। ਇਹਨਾਂ ਦੀ ਕਹਾਣੀ ਬਹੁਤ ਵੱਡੀ ਹੈ। ਫਿਰ ਕਿਸੇ ਵੇਲੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਸਮਾਂ ਲਿੱਤਾ ਜਾਵੇ, ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਅੱਜ ਕਾਰੋਬਾਰ ਨੇ। ਕਿੱਥੇ ਕਹਿੰਦੇ ਸੀਗੇ ਕਿ ਮੈਂ ਆਪਣੀ ਮਾਂ ਦੇ ਨਾਲ ਗੋਹਾ ਚੁੱਕਦਾ ਸੀਗਾ ਲੋਕਾਂ ਦੇ ਘਰਾਂ ਦਾ, ਤੇ ਅੱਜ ਕਰੋੜਾਂ ਰੁਪਏ ਦੇ ਮਾਲਕ ਨੇ, ਬਹੁਤ ਵੱਡੇ ਕਾਰੋਬਾਰ ਨੇ। ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਜਿਗਰਾ ਵੀ ਬਹੁਤ ਹੈ, ਬਹੁਤ ਸੇਵਾ ਕੀਤੀ ਹੈ। ਸਾਡੀ ਵੀ ਇਹੀ ਅਰਦਾਸ ਹੈ ਕਿ ਪਰਮਾਤਮਾ ਹੋਰ ਦੇਵੇ ਤਾਂ ਕਿ ਜਿਹੜੇ ਇਹ ਪਰਿਵਾਰ ਨੇ ਜਿਨ੍ਹਾਂ ਦੀ ਇਹ ਸਾਰ ਲੈ ਰਹੇ ਨੇ ਵੱਖ-ਵੱਖ ਹਲਕਿਆਂ 'ਚ ਜਾ ਕੇ, ਉਹਨਾਂ ਦੀ ਇਦਾਂ ਹੀ ਸਾਰ ਲੈਂਦੇ ਰਹਿਣ, ਕਿਉਂਕਿ ਕਿਤੇ ਨਾ ਕਿਤੇ ਸਰਕਾਰਾਂ ਤੋਂ ਨਿਰਾਸ਼ਾ ਰਹਿੰਦੀ ਹੈ ਲੋਕਾਂ ਦੀ। ਲੇਕਿਨ ਹੁਣ ਜਦੋਂ ਇਹ ਆਪਣੀ ਸੰਸਥਾ ਦੇ ਸਹਿਯੋਗ ਨਾਲ ਅੱਜ ਸ਼੍ਰੋਮਣੀ akali dal ਨੂੰ ਵੀ ਸਮਰਥਨ ਦੇ ਰਹੇ ਨੇ, ਸ਼੍ਰੋਮਣੀ akali dal ਨੂੰ ਵੀ ਬਹੁਤ ਵੱਡਾ ਬਲ ਮਿਲਿਆ ਤੇ ਇਹਨਾਂ ਦੀਆਂ ਵੀ ਬਾਹਾਂ ਮਜ਼ਬੂਤ ਹੋਈਆਂ ਨੇ, ਕਿਉਂਕਿ ਬਹੁਤ ਵੱਡਾ ਕੈਡਰ ਵੀ ਇਹਨਾਂ ਨਾਲ ਜੁੜਨ ਜਾ ਰਿਹਾ ਹੈ। ਸੋ ਬਹੁਤ ਬਹੁਤ ਵਧਾਈਆਂ ਨੇ ਸਾਰੀ ਟੀਮ ਨੂੰ ਵੀ। ਲੋਕਾਂ ਨੂੰ ਵੀ ਇਹ ਅਪੀਲ ਹੈ, ਸਮਾਜ ਸੇਵੀਆਂ ਨੂੰ, ਸੰਸਥਾਵਾਂ ਨੂੰ ਜ਼ਰੂਰ ਸਹਿਯੋਗ ਦਿਆ ਕਰੋ ਤਾਂ ਕਿ ਜਿਹੜੇ ਗਰੀਬ ਭਾਈਚਾਰੇ ਇਹਨਾਂ ਦੀ ਕੋਈ ਨਾ ਕੋਈ ਸਾਰ ਲਿੱਤੀ ਜਾਵੇ, ਇਹਨਾਂ ਦਾ ਕੋਈ ਨਾ ਕੋਈ ਵਿਕਾਸ ਹੋ ਸਕੇ। ਤੁਸੀਂ ਦੇਖਦੇ ਹੋ ਹਮਦਰਦ ਟੀਵੀ, ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।